ਦਮੂਹੀ ਮੰਦਰ ਕਮੇਟੀ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਲੰਗਰ ਲਗਾਇਆ ਗਿਆ। ਇਸ ਮੌਕੇ ਜੁਆਇੰਟ ਸੈਕਟਰੀ ਲక్ష్ਮਣ ਦਾਸ, ਕਮੇਟੀ ਦੇ ਪ੍ਰਧਾਨ ਤੇ ਹੋਰ ਮੈਂਬਰਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਕੀਤੀ ਗਈ ਤੇ ਆਈਆਂ ਹੋਈਆਂ ਸੰਗਤਾਂ ਨੂੰ ਲੰਗਰ ਛਕਾਇਆ ਗਿਆ।
ਮੇਰੇ ਪਿਆਰੇ ਬਾਬਾ ਜੀ, ਬਾਬਾ।
ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਦਮੂਹੀ ਮੰਦਿਰ ਦੀਆਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਲੰਗਰ ਲਗਾਇਆ ਗਿਆ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਲੰਗਰ ਛਕ ਰਹੀਆਂ ਹਨ। ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੰਦਿਰ ਦੀ ਕਮੇਟੀ ਦੇ ਜਨਰਲ ਸੈਕਟਰੀ ਲక్ష్ਮਣ ਦਾਸ ਜੀ ਨਾਲ।
ਜਨਮ ਦਿਹਾੜੇ ਬਾਬਾ ਦੀਪ ਸਿੰਘ ਜੀ ਦੇ ਉਪਲਕਸ਼ ਤੇ ਹਰ ਸਾਲ ਅਸੀਂ ਇਹ ਲੰਗਰ ਲਗਾਉਂਦੇ ਆਏ ਹਾਂ ਤੇ ਅੱਜ ਵੀ ਮਹਾਰਾਜ ਦੇ ਹੁਕਮ ਦੇ ਨਾਲ ਇਹ ਲੰਗਰ ਲਗਾਇਆ ਗਿਆ। ਸਵੇਰ ਤੋਂ ਹੀ ਲੰਗਰ ਚੱਲਦਾ ਹੈ। ਹਲਵਾਈ ਜਿਹੜੇ ਸਵੇਰੇ ਸੱਤ ਅੱਠ ਵਜੇ ਆ ਕੇ ਬਹਿ ਗਏ ਨੇ ਔਰ ਸਵੇਰ ਦਾ ਹੀ ਲੰਗਰ ਚੱਲਦਾ ਪਿਆ, ਸ਼ਾਮ ਤੱਕ ਇਹ ਲੰਗਰ ਚੱਲਦਾ ਜਾਏਗਾ ਬਾਬਾ ਜੀ ਦੀ ਕਿਰਪਾ ਦੇ ਨਾਲ। ਜਦੋਂ ਸਮੂਹ ਦਮੂਹੀ ਕਮੇਟੀ ਸ਼ਿਵਾਲਾ ਵੱਲੋਂ, ਸਾਰੇ ਮੈਂਬਰਾਂ ਵੱਲੋਂ, ਸਾਰੇ ਆਪਣਾ ਵਿਸ਼ਾਲ ਮਤਲਬ ਕਿ ਆਪਣਾ ਸਮੂਹ ਇਲਾਕਾ ਨੂੰ ਲੱਖ ਲੱਖ ਵਧਾਈ ਹੋਵੇ ਜਨਮ ਦਿਹਾੜੇ ਦੇ ਉੱਤੇ ਔਰ ਖੁਸ਼ੀਆਂ ਮਨਾਉਣ ਔਰ ਬਾਬਾ ਜੀ ਸਾਰਿਆਂ ਨੂੰ ਆਸ਼ੀਰਵਾਦ ਦੇਣ ਕਿ ਸਾਰੇ ਅਸੀਂ ਹਾਜ਼ਰੀ ਹਰ ਸਾਲ ਭਰਿਆ ਕਰੀਏ।
ਇਹ ਸਨ ਦਮੂਹੀ ਮੰਦਰ ਕਮੇਟੀ ਦੇ ਪ੍ਰਧਾਨ, ਜਨਰਲ ਸੈਕਟਰੀ, ਜੁਆਇੰਟ ਸੈਕਟਰੀ ਤੇ ਮੈਂਬਰ ਸਾਰੇ, ਜਿਨ੍ਹਾਂ ਨੇ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਲੰਗਰ ਲਗਾਇਆ ਹੈ ਤੇ ਇਹ ਸੇਵਾ ਵੀ ਕਰ ਰਹੇ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਬੱਲਾ, ਅੰਮ੍ਰਿਤਸਰ।